ਜਿਹੜੀ ਇਹ ਪੰਜਵੀਂ ਪੌੜੀ ਹੈ ਨਾ ਦੂਸਰੀ ਅਸ਼ਟਪਦੀ ਦੀ, ਇਹਦੇ 'ਚ ਸੰਪੂਰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜੋ ਸਾਨੂੰ ਬਿਆਨ ਕੀਤਾ ਉਹ ਇਹ ਹੈ ਵੀ ਪਰਮਾਤਮਾ ਦਾ ਨਾਮ ਰੱਬ ਦੇ ਪਿਆਰਿਆਂ ਲਈ ਕੀ ਕੀਮਤ ਰੱਖਦਾ ਹੈ। ਪਰਮਾਤਮਾ ਦਾ ਨਾਮ ਰੱਬ ਦੇ ਪਿਆਰਿਆਂ ਲਈ ਕਿੰਨਾ ਜ਼ਰੂਰੀ ਹੁੰਦਾ ਹੈ, ਕਿਉਂਕਿ ਹਰ ਇੱਕ ਚੀਜ਼ ਹਰ ਇੱਕ ਮਨੁੱਖ ਦੇ ਲਈ ਜ਼ਰੂਰੀ ਨਹੀਂ ਹੁੰਦੀ ਤੇ ਗੁਰਮੁਖੋ ਵਿਅਰਥ ਵੀ ਨਹੀਂ ਹੁੰਦੀ। ਇਹ ਸਾਡੀ ਸੁਰਤ ਦੇ ਉੱਤੇ, ਸਾਡੇ ਧਿਆਨ ਦੇ ਉੱਪਰ, ਸਾਡੀ ਜ਼ਰੂਰਤ ਦੇ ਉੱਪਰ ਨਿਰਭਰ ਹੁੰਦਾ ਹੈ। ਇੱਕੋ ਹੀ ਚੀਜ਼ ਹੈ, ਕਿਸੇ ਲਈ ਉਹ ਵਿਅਰਥ ਹੋ ਸਕਦੀ ਹੈ, ਦੂਜੇ ਲਈ ਉਹ ਬੜੀ ਕੀਮਤੀ ਹੋ ਸਕਦੀ ਹੈ। ਕਈ ਵਾਰ ਨਾ ਚਲਦਿਆਂ ਫਿਰਦਿਆਂ ਹੀ ਇੱਦਾਂ ਸਮਝ ਲੱਗ ਜਾਂਦੀ ਹੈ ਗੱਲਾਂ ਦੀ। ਤੁਸੀਂ ਕਈ ਵਾਰ ਨਾ ਇੱਧਰ ਨੂੰ ਜਦੋਂ ਅਸੀਂ ਇੱਧਰ ਇੰਦਰੀ ਵੱਲ ਨੂੰ ਘੁੰਮਣ ਜਾਂਦੇ ਹਾਂ ਸਵੇਰ ਵੇਲੇ, ਤੁਸੀਂ ਦੇਖੋਗੇ ਉੱਥੇ ਨਾ ਕਈ ਵਾਰ ਸਾਢੇ ਚਾਰ ਵਜੇ, ਪੰਜ ਵਜੇ, ਕਿਉਂਕਿ ਕਈ ਬੰਦੇ ਦੀ ਬਿਰਤੀ ਬਣ ਜਾਂਦੀ ਹੈ ਉੱਦਾਂ ਦੀ, ਉਹ ਦੇਖਣ ਦਾ ਸੁਭਾਅ ਉੱਦਾਂ ਦਾ ਬਣ ਜਾਂਦਾ ਹੈ। ਉਹ ਅੱਤ ਦੀ ਠੰਡ ਹੁੰਦੀ ਹੈ, ਹਨੇਰਾ ਵੀ ਹੁੰਦਾ। ਉੱਥੇ ਨਾ ਜਿਹੜੇ ਅੱਤ ਦੇ ਕਈ ਗਰੀਬ ਲੋਕ ਨੇ ਇੱਦਾਂ ਆਰਥਿਕ ਪੱਖੋਂ ਕਹਿ ਲਓ ਆਪਾਂ ਗਰੀਬ, ਉਹ ਸਵੇਰੇ ਨਾ ਅੱਤ ਦੀ ਠੰਡ ਦੇ ਵਿੱਚ ਵੀ ਉੱਥੇ ਕੂੜੇ ਦੇ ਵਿੱਚੋਂ, ਕਬਾੜ ਦੇ ਵਿੱਚੋਂ ਉਹ ਪਲਾਸਟਿਕ ਚੁੱਕਦੇ ਫਿਰਦੇ ਹੁੰਦੇ ਆ। ਤੁਸੀਂ ਵੀ ਦੇਖਿਆ ਹੋਣਾ, ਕਈ ਵਾਰ ਆਪਾਂ ਤੁਰਦੇ ਹਾਂ ਤਾਂ ਦੇਖਦੇ ਹਾਂ। ਹੁਣ ਜਿਹੜੀ ਚੀਜ਼ ਨੂੰ ਇੱਕ ਇਨਸਾਨ ਵਿਅਰਥ ਸਮਝ ਕੇ, ਕੂੜਾ ਸਮਝ ਕੇ ਸੁੱਟ ਦਿੰਦਾ ਹੈ, ਦੂਜੇ ਮਨੁੱਖ ਦੇ ਲਈ ਉਹਦੇ ਵਿੱਚੋਂ ਰੋਟੀ ਬਣ ਰਹੀ ਹੈ ਉਹਦੀ। ਉਸੇ ਕੂੜ ਕਬਾੜ ਵਿੱਚੋਂ ਉਹ ਉਹ ਸਮਾਨ ਚੱਕਦੇ ਨੇ, ਵੇਚਦੇ ਨੇ, ਆਪਣਾ ਘਰ ਚਲਾਉਂਦੇ ਆ। ਹੁਣ ਚੀਜ਼ ਇੱਕੋ ਹੀ ਹੈ, ਕਿਸੇ ਲਈ ਕੂੜ ਕਬਾੜ ਹੈ ਤੇ ਕਿਸੇ ਲਈ ਉਹ ਰੋਟੀ ਦਾ ਸਾਧਨ ਹੈ, ਕਿਸੇ ਲਈ ਉਹ ਬੜੀ ਕੀਮਤੀ ਹੈ। ਅਸੀਂ ਕਹਿੰਦੇ ਹਾਂ ਵੀ ਉਹ ਕੂੜਾ ਕਬਾੜਾ ਜਿੰਨਾ ਦੂਰ ਰਹੀਏ ਓਨਾ ਚੰਗਾ। ਉਹ ਕਹਿੰਦੇ ਜਿੰਨਾ ਸਾਡੇ ਕੋਲੇ ਵੱਧ ਹੋਵੇ ਸਾਡੇ ਲਈ ਓਨਾ ਚੰਗਾ।
ਫਰਕ ਹੈ ਨਾ, ਜ਼ਰੂਰਤ ਹੈ, ਹਰ ਇੱਕ ਚੀਜ਼ ਦਾ ਹੀ ਐਸਾ ਹੁੰਦਾ ਹੈ। ਤੋ ਪਰਮਾਤਮਾ ਦਾ ਨਾਮ ਪਰਮਾਤਮਾ ਦੇ ਭਗਤਾਂ ਲਈ ਕਿੰਨਾ ਜ਼ਰੂਰੀ ਹੈ, ਕਿੰਨਾ ਕੀਮਤੀ ਹੈ, ਇਹਦਾ ਜ਼ਿਕਰ ਗੁਰੂ ਪਾਤਸ਼ਾਹ ਨੇ ਇਸ ਪੰਜਵੇਂ ਪਦੇ ਦੇ ਵਿੱਚ ਕੀਤਾ ਹੈ। ਤੋ ਕੀ ਕਹਿੰਦੇ ਨੇ ਪਾਤਸ਼ਾਹ? ਭਗਤ ਜਨਾਂ ਕੀ ਬਰਤਨ ਨਾਮ। ਇਹਨੂੰ ਬਰਤਨ ਨਾਮ ਨਹੀਂ, ਇੱਦਾਂ ਥੋੜ੍ਹਾ ਜਿਹਾ ਕਰਕੇ ਭਗਤ ਜਨਾਂ ਕੀ ਬਰਤਨ, ਬਰਤਨ ਨਾਮ ਨਹੀਂ ਇਹਨੂੰ ਪੜ੍ਹਨਾ, ਫਿਰ ਗੜਬੜ ਹੋ ਜਾਏਗੀ, ਇਹਦਾ ਅਰਥ ਗਲਤ ਹੋ ਜਾਏਗਾ। ਬਰਤਨ ਹੁੰਦਾ ਉਹ ਚੀਜ਼ ਜਿਹੜੀ ਹਰ ਸਮੇਂ ਵਰਤੀ ਜਾ ਸਕਦੀ ਹੈ, ਹਰ ਸਮੇਂ ਦੀ ਜ਼ਰੂਰਤ ਆ। ਬਰਤਨ ਦਾ ਵੈਸੇ ਬਰਤਨ ਦਾ ਅਰਥ ਤਾਂ ਆਪਾਂ ਆਮ ਤੌਰ 'ਤੇ ਭਾਂਡਾ ਲੈ ਲੈਂਦੇ ਹਾਂ, ਬਰਤਨ ਭੰਡਾਰ ਆਪਾਂ ਪੜ੍ਹਦੇ ਹਾਂ। ਬਰਤਨ ਦਾ ਅਰਥ ਗੁਰਬਾਣੀ 'ਚ ਕਿਤੇ ਵੀ ਭਾਂਡਾ ਨਹੀਂ ਆਉਂਦਾ। ਇੱਕ ਬਚਨ ਅਸੀਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਪੜ੍ਹਦੇ ਹਾਂ, ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ ਗੁਣ ਨਿਧਾਨ ਭਗਤਨ ਕਉ ਬਰਤਨ। ਗੁਣ ਨਿਧਾਨ, ਨਾਮ ਜਿਹੜਾ ਹੈ ਇਹ ਗੁਣਾਂ ਦਾ ਖਜ਼ਾਨਾ ਹੈ। ਭਗਤਨ ਕਉ ਬਰਤਨ, ਤੇ ਪਰਮਾਤਮਾ ਦੇ ਭਗਤਾਂ ਲਈ ਹਰ ਥਾਂ ਉੱਤੇ ਲੋੜੀਂਦਾ ਹੈ, ਹਰ ਥਾਂ ਉੱਤੇ ਜ਼ਰੂਰੀ ਹੈ। ਜਿਹੜੀ ਚੀਜ਼ ਹਰ ਥਾਂ ਉੱਤੇ ਸਾਨੂੰ ਲੋੜੀਂਦੀ ਹੋਵੇ, ਜਿਵੇਂ ਕੱਪੜੇ ਹੈ, ਅਸੀਂ ਦੁਨੀਆ ਦੇ ਕਿਸੇ ਕੋਨੇ ਚਲੇ ਜਾਈਏ ਕੱਪੜੇ ਸਾਨੂੰ ਲੋੜੀਂਦੇ ਨੇ ਨਾ, ਚਾਹੀਦੇ ਚਾਹੀਦੇ ਹੈ। ਭੋਜਨ ਹੈ, ਅਸੀਂ ਕਿਸੇ ਥਾਂ ਉੱਤੇ ਚਲੇ ਜਾਈਏ ਭੋਜਨ ਸਾਨੂੰ ਚਾਹੀਦਾ। ਇਹ ਤਾਂ ਹੋ ਸਕਦਾ ਭੋਜਨ ਵੱਖਰਾ ਹੋ ਜਾਏ ਵੀ ਇੱਥੇ ਕੁਛ ਹੋਰ ਆ, ਦੂਜੇ ਕੁਛ ਹੋਰ, ਪਰ ਭੋਜਨ ਸਾਨੂੰ ਚਾਹੀਦਾ, ਸਾਡੇ ਲਈ ਹਰ ਥਾਂ ਉੱਤੇ ਲੋੜੀਂਦਾ। ਕੱਪੜੇ ਸਾਡੇ ਲਈ ਹਰ ਥਾਂ ਉੱਤੇ ਲੋੜੀਂਦੇ ਹੈ। ਇਸੇ ਤਰ੍ਹਾਂ ਪਰਮਾਤਮਾ ਦੇ ਭਗਤਾਂ ਲਈ ਪਰਮਾਤਮਾ ਦਾ ਨਾਮ ਹਰ ਥਾਂ ਉੱਤੇ ਲੋੜੀਂਦਾ ਹੈ, ਜ਼ਰੂਰੀ ਹੈ, ਇਹਦੇ ਬਿਨਾਂ ਰਹਿ ਨਹੀਂ। ਜਿਵੇਂ ਆਮ ਇਨਸਾਨ ਕੱਪੜੇ ਤੋਂ ਬਿਨਾਂ, ਭੋਜਨ ਤੋਂ ਬਿਨਾਂ ਰਹਿ ਨਹੀਂ ਸਕਦਾ, ਉਸੇ ਤਰ੍ਹਾਂ ਪਰਮਾਤਮਾ ਦਾ ਭਗਤ ਨਾਮ ਤੋਂ ਬਿਨਾਂ ਰਹਿ ਨਹੀਂ ਸਕਦਾ। ਉਹਦੇ ਲਈ ਹਰ ਥਾਂ ਉੱਤੇ ਬਰਤਨ ਹੈ ਨਾਮ, ਹਰ ਥਾਂ ਉੱਤੇ ਲੋੜੀਂਦਾ ਹੈ। ਭਗਤ ਜਨਾਂ ਕੀ ਬਰਤਨ ਨਾਮ, ਸੰਤ ਜਨਾਂ ਕੈ ਮਨ ਬਿਸਰਾਮ।
ਫਿਰ ਇਹ ਜਿਹੜਾ ਪਰਮਾਤਮਾ ਦਾ ਨਾਮ, ਇਹਦਾ ਵਾਸਾ ਕਿੱਥੇ ਹੈ? ਭੋਜਨ ਤਾਂ ਅਸੀਂ ਬੈਗ 'ਚ ਪਾ ਲਿਆ, ਕੱਪੜੇ ਤਾਂ ਅਸੀਂ ਬੈਗ 'ਚ ਪਾ ਲਏ, ਨਾਲ ਲੈ ਕੇ ਚੱਲਣਾ ਭਾਈ, ਲੋੜੀਂਦੀ ਚੀਜ਼ ਹੈ। ਪਰਮਾਤਮਾ ਦਾ ਨਾਮ ਵੀ ਸਾਡੇ ਲਈ ਲੋੜੀਂਦੀ ਚੀਜ਼ ਹੈ, ਇਹ ਕਿੱਥੇ ਰੱਖਣਾ ਹੈ? ਕਹਿਣ ਲੱਗੇ ਮਨ ਨੂੰ ਲੱਗੀ ਆ ਸਿਹਾਰੀ, ਮਨ ਵਿੱਚ ਵਿਸਰਾਮ, ਇਹਦਾ ਟਿਕਾਣਾ ਮਨ ਵਿੱਚ ਟਿਕਾਉਣਾ ਤੂੰ। ਤੈਨੂੰ ਪਾਣੀ ਦੀ ਲੋੜ ਸੀ, ਗੱਡੀ 'ਚ ਰੱਖ ਲਿਆ ਵੀ ਲੋੜ ਹੈ ਭਾਈ, ਪੈਸੇ ਦੀ ਲੋੜ ਸੀ, ਜੇਬ ਵਿੱਚ ਪਾ ਲਏ। ਤੈਨੂੰ ਨਾਮ ਦੀ ਲੋੜ ਹੈ, ਇਹ ਇਹ ਕਿੱਥੇ ਟਿਕਾਵੇਂਗਾ, ਇਹ ਕਿੱਥੇ ਰੱਖੇਗਾ? ਪਾਤਸ਼ਾਹ ਕਹਿੰਦੇ ਮਨ ਦੇ ਵਿੱਚ। ਭਗਤ ਸੰਤ ਜਨਾ ਕੈ ਮਨ ਵਿਸਰਾਮ, ਜਿਹੜਾ ਇਹ ਨਾਮ ਹੈ ਇਹਦਾ ਅਸਲ ਟਿਕਾਣਾ, ਇਹਦੀ ਅਸਲ ਥਾਂ ਭਗਤ ਜਨਾਂ ਦਾ ਮਨ ਹੈ। ਇਹਨੂੰ ਭਾਈ ਮਨ ਵਿੱਚ ਟਿਕਾਉਣਾ ਹੈ। ਜਿਵੇਂ ਨਾ ਉਹ ਮੈਂ ਇੱਕ ਦਿਨ ਗੁਰਮੁਖੋ ਸ਼ਾਇਦ ਸਾਂਝੀ ਕੀਤੀ ਸੀ ਤੁਹਾਡੇ ਨਾਲ ਗੱਲ, ਆਚਾਰੀਆ ਰਜਨੀਸ਼, ਅਸੀਂ ਓਸ਼ੋ ਵੀ ਕਹਿੰਦੇ ਹਾਂ, ਉਹ ਲਿਖਦਾ, ਕਹਿਣ ਲੱਗਾ ਵੀ ਮੈਂ ਕਿਸੇ ਦੇ ਘਰ ਗਿਆ ਤੇ ਸਾਡੇ ਸੈਲਫਾਂ ਬਣੀਆਂ ਹੁੰਦੀਆਂ ਨੇ, ਅੱਜ ਕੱਲ੍ਹ ਤੇ ਚਲੋ ਬਦਲ ਗਿਆ ਥੋੜ੍ਹਾ ਜਿਹਾ, ਨਵੀਂ ਨਵੀਂ ਤਕਨੀਕ ਆਉਂਦੀ ਜਾਂਦੀ। ਪਹਿਲਾਂ ਸਾਡੇ ਇੱਦਾਂ ਸੈਲਫਾਂ ਬਣੀਆਂ ਹੁੰਦੀਆਂ ਸੀ ਘਰਾਂ ਦੇ ਵਿੱਚ ਉੱਪਰ ਦੀ ਉੱਪਰ, ਸਾਰਿਆਂ ਤੋਂ ਉੱਪਰ ਕਿਤਾਬ ਪਈ ਹੈ, ਇੱਕ ਕਿਤਾਬ ਪਈ ਹੈ ਮੋਟੀ, ਪਤਾ ਨਹੀਂ ਕੀ ਹੈ। ਜਦੋਂ ਘਰ ਦੇ ਅੰਦਰ ਵੜਿਆ ਨਾ ਤਾਂ ਉਹਨੇ ਕਿਤਾਬ ਦੇਖੀ ਇੱਦਾਂ ਦੂਰੋਂ, ਉਹ ਕਹਿੰਦਾ ਧਾਰਮਿਕ ਗ੍ਰੰਥ ਹੈ, ਉਹ ਕੋਈ ਧਾਰਮਿਕ ਪੁਸਤਕ ਹੈ। ਸਾਰੇ ਘਰ ਦੇ ਹੈਰਾਨ ਵੀ ਬਾਬਾ ਬੜਾ ਕਮਾਲ ਦਾ ਵੀ ਹੱਥ ਨਹੀਂ ਲਾਇਆ, ਪਹਿਲੀ ਵਾਰ ਸਾਡੇ ਘਰ ਆਇਆ, ਦੂਰੋਂ ਦੇਖ ਕੇ ਦੱਸਤਾ ਵੀ ਇਹ ਇਹ ਧਾਰਮਿਕ ਕਿਤਾਬ ਹੈ। ਬਹਿ ਗਿਆ, ਉਹਨੂੰ ਪੁੱਛਿਆ, ਕਹਿਣ ਲੱਗਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ, ਤੁਹਾਡੀ ਕੋਈ ਤੁਹਾਡੇ ਕੋਲੇ ਕੋਈ ਤਕਨੀਕ ਹੈ, ਕੋਈ ਸ਼ਕਤੀ ਹੈ ਤੁਹਾਡੇ ਕੋਲ? ਉਹ ਕਹਿੰਦਾ ਨਹੀਂ, ਬਿਲਕੁਲ ਨਹੀਂ। ਤੁਹਾਨੂੰ ਕਿਵੇਂ ਪਤਾ ਲੱਗਾ ਵੀ ਧਾਰਮਿਕ ਕਿਤਾਬ, ਹੱਥ ਤੁਸੀਂ ਲਾਇਆ ਨਹੀਂ ਇਹਨੂੰ? ਉਹ ਕਹਿੰਦਾ ਇਹਦੇ ਉੱਤੇ ਧੂੜ ਜੰਮੀ ਹੋਈ ਹੈ, ਇਸ ਕਿਤਾਬ ਦੇ ਉੱਤੇ ਮਿੱਟੀ ਜੰਮੀ ਹੋਈ ਹੈ, ਧੂੜ ਜੰਮੀ ਹੋਈ ਹੈ। ਕਦੇ ਵਹੀਆਂ ਖਾਤਿਆਂ ਉੱਤੇ ਧੂੜਾਂ ਨਹੀਂ ਜੰਮਦੀਆਂ ਹੁੰਦੀਆਂ, ਧਾਰਮਿਕ ਕਿਤਾਬਾਂ ਉੱਤੇ ਧੂੜਾਂ ਜੰਮਦੀਆਂ ਹੁੰਦੀਆਂ। ਖਰੀਦ ਤਾਂ ਲਈ ਪਰ ਪੜ੍ਹੀ ਨਹੀਂ, ਬਸ ਨਹੀਂ ਪੜ੍ਹੀ ਤੇ ਪਈ ਪਈ ਤੇ ਧੂੜ ਜੰਮ ਗਈ। ਹੁੰਦਾ ਗੁਰਮੁਖੋ, ਇਸ ਕਰਕੇ ਅਰਥ ਇਹ ਬਣਦਾ ਹੈ ਵੀ ਗੱਲ ਇਕੱਲੀ ਖਰੀਦਣ ਦੀ ਨਹੀਂ ਹੈ, ਗੱਲ ਪ੍ਰਾਪਤ ਕਰਨ ਦੀ ਨਹੀਂ ਹੈ, ਗੱਲ ਮਨ ਵਿੱਚ ਟਿਕਾਉਣ ਦੀ ਹੈ। ਕਈ ਕਹਿਣਗੇ ਜੀ ਸਾ ਕਈ ਗੁਰਮੁਖ ਇੱਥੇ ਆਉਂਦੇ ਨੇ ਜੀ, ਮੈਨੂੰ ਕਹਿ ਜਾਂਦੇ ਭਾਈ ਸਾਹਿਬ ਸਾਡੇ ਨਾ ਬਾਪੂ ਜੀ ਕਿਤਾਬਾਂ ਪੜ੍ਹਦੇ ਹੁੰਦੇ ਸੀ, ਸਾਡੇ ਪਈਆਂ ਨੇ, ਤੁਹਾਨੂੰ ਦੇ ਜਾਈਏ। ਕਈ ਕਈ ਤਾਂ ਦੇ ਗਏ ਮੈਨੂੰ, ਚਲੋ ਮੈਨੂੰ ਫਾਇਦਾ ਹੋਇਆ ਵੈਸੇ ਉਹਦਾ, ਉਹ ਉਹ ਸਿੱਖਾਂ ਨੇ ਪੜ੍ਹਦੀਆਂ ਨਹੀਂ, ਉਹ ਮੇਰੇ ਕੰਮ ਆ ਜਾਂਦੀਆਂ। ਮੈਨੂੰ ਬਹੁਤ ਕਿਤਾਬਾਂ ਦੇ ਗਈਆਂ ਸੰਗਤਾਂ ਇੱਥੇ, ਸਾਡੇ ਦਾਦਾ ਜੀ ਸਾਡੇ ਪਿਤਾ ਜੀ ਪੜ੍ਹਦੇ ਹੁੰਦੇ ਸੀ, ਗਿਆਨੀ ਜੀ ਤੁਸੀਂ ਲੈ ਲਓ, ਮੇਰੇ ਬਹੁਤ ਕੰਮ ਆਈਆਂ। ਪਰ ਮਨ ਗੱਲ ਤਾਂ ਇਹ ਹੈ ਵੀ ਭਾਈ ਕਿਤਾਬਾਂ ਭਾਈ ਸਾਹਿਬ ਨੂੰ ਦੇਣ ਦੀ ਲੋੜ ਨਹੀਂ, ਕਿਤਾਬਾਂ ਤਾਂ ਤੁਹਾਨੂੰ ਪੜ੍ਹਨ ਦੀ ਲੋੜ ਹੈ। ਗੁਟਕੇ ਕਈ ਕਹਿਣਗੇ ਜੀ ਗੁਰਦੁਆਰਾ ਸਾਹਿਬ ਜੀ ਗੁਟਕੇ ਚੜ੍ਹਾ ਕੇ ਆਉਣੇ ਆ ਗਿਆਰਾਂ Sukhmanisahib ਦੇ, ਗੁਰਦੁਆਰਾ ਸਾਹਿਬ ਤਾਂ ਅੱਗੇ ਬਹੁਤ ਪਏ ਆ। ਗੁਟਕਿਆਂ ਨੂੰ ਤੁਹਾਡੇ ਘਰਾਂ ਦੀ ਲੋੜ ਹੈ, ਘਰ ਟਿਕਾਉਣ ਦੀ ਲੋੜ ਹੈ। ਧਾਰਮਿਕ ਕਿਤਾਬਾਂ ਗੁਰਦੁਆਰੇ ਦੇਣ ਦੀ ਲੋੜ ਨਹੀਂ, ਗੁਰਦੁਆਰਿਓਂ ਲਿਜਾ ਕੇ ਘਰ ਰੱਖਣ ਦੀ ਲੋੜ ਹੈ। ਹੋਣਾ ਤਾਂ ਇਹ ਚਾਹੀਦਾ ਨਾ ਵੀ ਗੁਰਦੁਆਰਾ ਸਾਹਿਬ ਲਾਇਬ੍ਰੇਰੀ ਬਣੀ ਹੈ, ਉਹਦੇ 'ਚ ਅਸੀਂ ਵਾਧਾ ਕਰੀਏ, ਚੰਗੀ ਤਰ੍ਹਾਂ ਚਲਾਈਏ ਅਤੇ ਫਿਰ ਉਹਦੇ 'ਚੋਂ ਕਿਤਾਬਾਂ ਦੋ ਚਾਰ ਹਰ ਮਹੀਨੇ ਦੀਆਂ ਲੈ ਜਾਈਏ, ਦੇ ਜਾਈਏ ਵਾਪਸ, ਇੱਦਾਂ ਲੈ ਜਾਈਏ ਵੀ ਘਰ ਲੈ ਕੇ ਜਾਈਏ। ਪਰ ਹੁਣ ਵਾਪਸ ਗੁਰਦੁਆਰੇ ਆ ਰਹੀਆਂ ਨੇ ਕਿਤਾਬਾਂ, ਕਿਉਂ? ਪੁਰਾਣੇ ਬਜ਼ੁਰਗ ਪੜ੍ਹਦੇ ਸੀ, ਨਵੇਂ ਨੂੰ ਪੜ੍ਹਨ ਦੀ ਧਿਆਨ ਨਹੀਂ। ਇੱਦਾਂ ਕਰਕੇ ਤੂੰ ਪਾਤਸ਼ਾਹ ਕਹਿੰਦੇ ਟਿਕਾ, ਆਪਣੇ ਮਨ ਵਿੱਚ ਟਿਕਾ, ਇਹਦਾ ਵਿਸ਼ਰਾਮ ਕਰਾ। ਗੁਟਕਿਆਂ ਗੁਟਕੇ ਗੁਟਕਿਆਂ ਦਾ ਟਿਕਾਣਾ ਤੇਰੇ ਘਰ ਵਿੱਚ ਹੋਵੇ ਤੇ ਨਾਮ ਦਾ ਟਿਕਾਣਾ, ਬਾਣੀ ਦਾ ਟਿਕਾਣਾ ਤੇਰੀਆਂ ਅਲਮਾਰੀਆਂ ਵਿੱਚ ਨਹੀਂ, ਤੇਰੇ ਮਨ ਵਿੱਚ ਹੋਵੇ, ਅਸਲ ਟਿਕਾਣਾ ਹੈ। ਸੰਤ ਜਨਾ ਕੈ ਮਨ ਬਿਸਰਾਮ ਹਰ ਕਾ ਨਾਮ ਦਾਸ ਕੀ ਓਟ। ਓਟ ਹੁੰਦਾ ਆਸਰਾ। ਹਰੀ ਦਾ ਨਾਮ ਰੱਬ ਦੇ ਦਾਸਾਂ ਦੇ ਲਈ ਓਟ ਹੁੰਦਾ, ਆਸਰਾ ਹੁੰਦਾ ਹੈ। ਕਿਸੇ ਨੂੰ ਗੁਰਮੁਖ ਕਿਸੇ ਦਾ ਆਸਰਾ, ਕਿਸੇ ਨੂੰ ਕਿਸੇ ਦੀ ਓਟ, ਪਰ ਪਰਮਾਤਮਾ ਦੇ ਭਗਤ ਦੀ ਓਟ ਇੱਕੋ ਹੀ ਹੈ, ਪਰਮਾਤਮਾ ਦਾ ਨਾਮ। ਸਭੋ ਭੱਜੈ ਆਸਰਾ, ਗੁਰੂ ਅਰਜਨ ਸਾਹਿਬ ਪਾਤਸ਼ਾਹ, ਸਭੋ ਭੱਜੈ ਆਸਰਾ, ਜਦੋਂ ਸਾਰੇ ਆਸਰੇ ਭੱਜ ਜਾਣ, ਚੂਕੈ ਸਭ ਅਸਰਾਓ, ਸਾਰੀਆਂ ਓਟਾਂ ਸਾਰੀਆਂ ਪਨਾਹਾਂ ਖਤਮ ਹੋ ਜਾਣ, ਚਿੱਤ ਆਵੈ ਉਸ ਪਾਰ ਬ੍ਰਹਮ, ਜੇ ਉਸ ਪਾਰ ਬ੍ਰਹਮ ਦਾ ਨਾਮ ਚੇਤੇ ਵਿੱਚ ਆ ਜਾਏ, ਲੱਗੈ ਨਾ ਤੱਤੀ ਵਾਓ, ਤੱਤੀ ਵਾਹ ਨਹੀਂ ਲੱਗਦੀ।
ਅਰਥ, ਪਰਮਾਤਮਾ ਦਾ ਨਾਮ ਰੱਬ ਦੇ ਭਗਤਾਂ ਦਾ ਅਸਲ ਆਸਰਾ ਹੁੰਦਾ ਹੈ, ਸੱਚੀ ਓਟ ਹੁੰਦਾ ਹੈ। ਹਰ ਕੈ ਨਾਮ ਉਧਰੇ ਜਨ ਕੋਟ। ਕਹਿਣ ਲੱਗੇ ਹਰੀ ਦੇ ਜਨ ਕੋਟ, ਕਰੋੜਾਂ ਜਨ, ਕੋਟ ਦਾ ਅਰਥ ਹੈ ਕਰੋੜਾਂ। ਹਰੀ ਦੇ ਨਾਮ ਨੂੰ ਜਪ ਕੇ ਰੱਬ ਦੇ ਕਰੋੜਾਂ ਜਨ ਨੇ, ਕਰੋੜਾਂ ਜੀਵ ਨੇ, ਕਰੋੜਾਂ ਹੀ ਮਨੁੱਖ ਨੇ ਜਿਹੜੇ ਉਧਰੇ ਨੇ, ਭਾਵ ਕਿ ਪਾਪਾਂ ਤੋਂ, ਵਿਕਾਰਾਂ ਤੋਂ ਉੱਪਰ ਹੋ ਗਏ ਹਨ, ਉਹਨਾਂ ਦਾ ਉਧਾਰ ਹੋਇਆ ਹੈ। ਹਰ ਜਸ ਕਰਤ ਸੰਤ ਦਿਨ ਰਾਤ, ਇਹਨੂੰ ਇੱਦਾਂ ਪੜ੍ਹਨਾ, ਹਰ ਜਸ ਕਰਤ ਸੰਤ ਦਿਨ ਰਾਤ। ਕਰਤ ਸੰਤ ਅਰਥ ਕੀ ਬਣਿਆ? ਸੰਤ ਬਹੁ ਬਚਨ ਹੈ ਇੱਥੇ, ਇੱਕ ਨਹੀਂ ਹੈ। ਰੱਬ ਦੇ ਪਿਆਰੇ ਸੰਤ ਜਨ ਕਰਦੇ ਹਨ। ਅਸੀਂ ਕੀ ਕਰਦੇ ਹਾਂ ਇਹਨੂੰ? ਹਰ ਜਸ ਕਰਤ ਸੰਤ ਦਿਨ ਰਾਤ, ਇਹਨੂੰ ਵੱਖਰਾ ਵੱਖਰਾ ਨਹੀਂ ਕਰਨਾ। ਕਰਤ ਸੰਤ, ਸੰਤ ਜਨ ਕਰਦੇ ਹਨ, ਹਰ ਜਸ, ਹਰੀ ਦੇ ਜਸ ਨੂੰ ਕਰਦੇ ਨੇ। ਤੇ ਕਿੱਦਾਂ ਕਰਦੇ ਨੇ? ਦਿਨ ਰਾਤ, ਦਿਨ ਰਾਤ ਹੀ ਹਰੀ ਦੇ ਜਸ ਨੂੰ ਕਰਦੇ ਹਨ। ਇੱਦਾਂ ਇਹਨੂੰ ਇਹਨੂੰ ਵਿਸ਼ਰਾਮ ਧਿਆਨ ਨਾਲ ਲਗਾਉਣੇ ਨੇ। ਹਰ ਜਸ ਕਰਤ ਸੰਤ ਦਿਨ ਰਾਤ। ਇਹ ਇਸ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਹੈ ਗੁਰਮੁਖੋ। ਉਹ ਕੋਈ ਇੱਕ ਮਹੀਨੇ 'ਚ ਇੱਕ ਵਾਰ ਨਹੀਂ ਕਰਦੇ, ਉਹ ਹਫ਼ਤੇ 'ਚ ਇੱਕ ਵਾਰ ਨਹੀਂ ਕਰਦੇ, ਉਹ ਤਾਂ ਦਿਨ ਰਾਤ ਹੀ ਉਹਦੇ ਹੁਕਮ ਦੇ ਵਿੱਚ ਰਹਿੰਦੇ ਆ, ਦਿਨ ਰਾਤ ਹੀ ਉਹਨੂੰ ਚੇਤੇ ਕਰਦੇ ਨੇ, ਉਹਦਾ ਜਸ ਕਰਦੇ ਕਰਦੇ ਹਨ। ਜਿਵੇਂ ਨਾ ਅਸੀਂ ਗੁਰੂ ਅਰਜਨ ਸਾਹਿਬ ਦੇ ਬਚਨ ਪੜ੍ਹਦੇ ਹਾਂ, ਪੂਤਾ ਮਾਤਾ ਕੀ ਅਸੀਸ। ਗੁਰੂ ਮਾਂ ਦੀ ਅਸੀਸ ਕੀ ਹੈ ਆਪਣੇ ਪੁੱਤਰਾਂ ਲਈ? ਉਹਦਾ ਅਰਥ ਤੇ ਗੁਰੂ ਮਾਂ ਹੀ ਬਣਦਾ ਹੈ ਨਾ। ਗੁਰੂ ਮਾਂ ਦੀ ਆਪਣੇ ਪੁੱਤਰ ਲਈ ਸੱਚੀ ਅਸੀਸ ਕੀ ਹੈ? ਸਤਿਗੁਰ ਤੁਮ ਕੋ ਹੋਏ ਦਇਆਲਾ, ਐ ਪੁੱਤਰ ਸਤਿਗੁਰੂ ਤੇਰੇ ਤੇ ਸਦਾ ਦਿਆਲੂ ਰਹੇ। ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਸੰਤਾਂ ਦੀ ਸੰਗਤ ਨਾਲ ਤੇਰਾ ਪਿਆਰ ਬਣੇ। ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ। ਜਿਵੇਂ ਕੱਪੜਾ ਤੇਰੇ ਤਨ ਨੂੰ ਢੱਕਦਾ ਹੈ, ਪਰਮਾਤਮਾ ਦਾ ਨਾਮ ਤੇਰੀ ਆਤਮਾ ਨੂੰ ਢਕੇ। ਕਾਪੜ ਪਤ ਪਰਮੇਸ਼ਰ ਰਾਖੀ। ਅਗਲੀ ਕੀ ਅਸੀਸ ਹੈ? ਭੋਜਨ ਕੀਰਤਨ ਨੀਤ। ਨੀਤ ਰੋਜ਼ਾਨਾ ਪੁੱਤਰ ਪਰਮਾਤਮਾ ਦਾ, ਗੁਰੂ ਦਾ ਕੀਰਤਨ ਤੇਰਾ ਭੋਜਨ ਬਣੇ।
ਤੇਰਾ ਭੋਜਨ ਕੀ ਹੋਵੇ? ਇੱਕ ਇੱਕ ਤੇ ਰੋਟੀ ਦਾ ਭੋਜਨ ਆ ਨਾ ਪ੍ਰਸ਼ਾਦਿਆਂ ਦਾ, ਇਹ ਤੇ ਸਾਰਿਆਂ ਦਾ ਹੀ ਹੈ ਗੁਰਮੁਖੋ। ਪਸ਼ੂਆਂ ਤੇ ਪੰਛੀਆਂ ਦਾ ਭੋਜਨ, ਪੇਟ ਦਾ ਭੋਜਨ ਇਹੀ ਹੈ, ਬਾਹਰ ਦੀ ਖੁਰਾਕ। ਪਰ ਗੁਰੂ ਮਾਂ ਦੀ ਅਸੀਸ ਕੀ ਹੈ ਪੁੱਤਰ? ਤੇਰੀ ਆਤਮਾ ਦੀ ਖੁਰਾਕ, ਤੇਰੀ ਆਤਮਾ ਦਾ ਭੋਜਨ ਗੁਰੂ ਕੀ ਬਾਣੀ ਦਾ ਕੀਰਤਨ ਹੋਵੇ, ਪਰਮਾਤਮਾ ਦੇ ਨਾਮ ਦੀ ਕੀਰਤੀ ਹੋਵੇ। ਇਹ ਆਤਮਾ ਦਾ ਭੋਜਨ ਹੈ ਗੁਰਮੁਖੋ। ਮੈਂ ਗੁਰਮੁਖੋ ਕਈ ਵਾਰ ਨਾ ਇਦਾਂ ਸੋਚਦਾ ਹੁੰਦਾ, ਸੰਗਤਾਂ ਨੂੰ ਬੇਨਤੀ ਵੀ ਕਰੀਦੀ ਹੈ, ਜਿਵੇਂ ਬਹੁਤ ਸਾਰੇ ਕਰਮ ਨਾ ਸਾਡਾ ਸੁਭਾਅ ਬਣ ਗਏ। ਇਹ ਨੁਕਤੇ ਨੂੰ ਬੜੇ ਧਿਆਨ ਨਾਲ ਸਮਝੋ। ਬਹੁਤ ਸਾਰੇ ਕਰਮ ਨੇ ਸਾਡਾ ਸੁਭਾਅ ਬਣ ਗਏ, ਅਸੀਂ ਚਾਹੁੰਦਿਆਂ ਹੋਇਆਂ ਵੀ ਛੱਡ ਨਹੀਂ ਸਕਦੇ, ਸਾਡੇ ਸੁਭਾਅ ਵਿੱਚ ਚੀਜ਼ ਸ਼ਾਮਲ ਹੋ ਗਈ। ਗੁਰੂ ਕੀ ਬਾਣੀ ਸਾਡਾ ਸੁਭਾਅ ਨਹੀਂ ਬਣ ਸਕੀ। ਜਿਨ੍ਹਾਂ ਦੀ ਬਣ ਗਈ ਆ ਉਹ ਉਹ ਭਾਗਾਂ ਵਾਲੇ ਨੇ, ਪਰ ਆਮ ਅਸੀਂ ਦੇਖਦੇ ਹਾਂ ਵੀ ਸਾਡੇ ਸੁਭਾਅ ਵਿੱਚ ਨਹੀਂ। ਜਿਵੇਂ ਸੌ ਸੌਖਾ ਜਿਹਾ ਲਾ ਲਓ ਵੀ ਰੋਣਾ ਤੇ ਹੱਸਣਾ ਸਾਡੇ ਸੁਭਾਅ ਵਿੱਚ ਹੈ ਨਾ। ਕੋਈ ਬੰਦਾ ਇੱਦਾਂ ਨਹੀਂ ਕਹਿ ਸਕਦਾ ਮੈਂ ਕਦੇ ਰੋਇਆ ਨਹੀਂ, ਕੋਈ ਇੱਦਾਂ ਨਹੀਂ ਕਹਿ ਸਕਦਾ ਮੈਂ ਹੱਸਿਆ ਨਹੀਂ। ਕਈ ਕਈ ਵਾਰ ਡਾਕਟਰ ਇੱਦਾਂ ਕਹਿ ਡਾਕਟਰ ਵੀ ਕਹਿ ਦਿੰਦੇ, ਕਹਿੰਦੇ ਜੀ ਸਮੇਂ-ਸਮੇਂ ਤੇ ਰੋਣਾ, ਸਮੇਂ-ਸਮੇਂ ਤੇ ਹੱਸਣਾ ਇਹ ਜ਼ਰੂਰੀ ਵੀ ਹੈ। ਇਹ ਸਾਡੇ ਸੁਭਾਅ 'ਚ ਸ਼ਾਮਲ ਹੈ ਵੀ ਦੁੱਖ ਵਿੱਚ ਰੋ ਪੈਣਾ, ਖੁਸ਼ੀ 'ਚ ਹੱਸ ਪੈਣਾ, ਇਹ ਸਾਡੇ ਸੁਭਾਅ 'ਚ ਸ਼ਾਮਲ ਹੈ। ਇਹ ਅਸੀਂ ਸੋਚ ਕੇ ਨਹੀਂ ਕਰਦੇ, ਇਹ ਕਿਸੇ ਦੇ ਕਹਿਣ ਉੱਪਰ ਨਹੀਂ ਅਸੀਂ ਕਰਦੇ, ਕਿਸੇ ਦੇ ਕਹਿਣ ਤੇ ਰੋਂਦੇ, ਕਿਸੇ ਦੇ ਕਹਿਣ ਤੇ ਹੱਸਦੇ ਨਹੀਂ ਅਸੀਂ। ਸਾਡੇ ਸੁਭਾਅ 'ਚ ਸ਼ਾਮਲ ਹੈ ਇਹ ਚੀਜ਼। ਸਵੇਰੇ ਸ਼ਾਮ ਭੋਜਨ ਖਾਣਾ ਇਹ ਸਾਡੇ ਸੁਭਾਅ 'ਚ ਸ਼ਾਮਲ ਹੈ ਨਾ। ਇਸ਼ਨਾਨ ਕਰਨਾ ਸਾਡੇ ਸੁਭਾਅ 'ਚ ਸ਼ਾਮਲ ਹੈ ਨਾ। ਇੱਦਾਂ ਕਰਕੇ ਹੁਣ ਇਹ ਚੀਜ਼ਾਂ ਸਾਡੇ ਸੁਭਾਅ 'ਚ ਸ਼ਾਮਲ ਨੇ, ਪਰ ਕੀ ਬਾਣੀ ਸਾਡੇ ਸੁਭਾਅ 'ਚ ਸ਼ਾਮਲ ਹੈ? ਸੁਭਾਅ 'ਚ ਨਹੀਂ ਸ਼ਾਮਲ ਹੋਈ। ਬਸ ਇੱਥੇ ਗੜਬੜ ਹੈ। ਸੁਭਾਅ 'ਚ ਸ਼ਾਮਲ ਦਾ ਅਰਥ ਹੁੰਦਾ ਹੈ ਉਹ ਚੀਜ਼ ਜਿਹੜੀ ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਦੇ ਵੇਖਣ ਦੇ ਉੱਤੇ ਨਾ ਕਰਨੀ ਹੋਵੇ, ਆਪਣੇ ਆਪ ਹੀ ਅਸੀਂ ਕਰੀਏ, ਔਰ ਜਿਹਦੇ ਬਿਨਾਂ ਰਹਿ ਨਾ ਸਕੀਏ, ਜਿਹਦੇ ਬਿਨਾਂ ਰਹਿ ਨਾ ਸਕੀਏ ਅਸੀਂ, ਉਸ ਉਹਦਾ ਅਰਥ ਕੀ ਹੁੰਦਾ? ਇਹ ਇਹ ਇਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ, ਇਹ ਤਾਂ ਮੇਰੇ ਸੁਭਾਅ 'ਚ ਸ਼ਾਮਲ ਹੈ। ਅਸੀਂ ਕਹਿੰਦੇ ਹਾਂ ਇੱਦਾਂ। ਗੁਰੂ ਕੀ ਬਾਣੀ ਗੁਰਮੁਖੋ ਤੇ ਸਤਸੰਗਤ ਇਹ ਸਿੱਖ ਦੇ ਸੁਭਾਅ 'ਚ ਸ਼ਾਮਲ ਹੋਣੀ ਚਾਹੀਦੀ ਹੈ।
ਇਹਦੇ ਬਿਨਾਂ ਅਸੀਂ ਰਹਿ ਨਾ ਸਕੀਏ। ਤਾਂ ਹੀ ਗੁਰੂ ਨੇ ਕਿਹਾ ਨਾ, ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਪੁੱਛਿਆ, ਪਾਤਸ਼ਾਹ ਤੁਸੀਂ ਗ੍ਰੰਥ ਦੇ ਕੇ ਚੱਲੇ ਹੋ? ਪਾਤਸ਼ਾਹ ਕਹਿੰਦੇ ਨਹੀਂ, ਤੇਰੀ ਆਤਮਾ ਦਾ ਭੋਜਨ ਥਾਲ ਵਿੱਚ ਰੱਖ ਕੇ ਤੈਨੂੰ ਦੇ ਕੇ ਚੱਲੇ ਆ। ਥਾਲ ਵਿੱਚ ਤਿੰਨ ਵਸਤੂ ਪਈ। ਅਖੀਰ ਤੇ ਕਿਉਂ ਉਚਾਰਿਆ ਇਹ? ਬਿਲਕੁਲ ਅਖੀਰ ਤੇ ਸ਼ਬਦ 'ਚ ਉਚਾਰਨ ਕੀਤਾ ਇਹ। ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭ ਆਧਾਰੋ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਇਹ ਪੁੱਤਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਮੈਂ ਥਾਲ ਵਿੱਚ ਰੱਖ ਕੇ ਤੇਰੀ ਆਤਮਾ ਦਾ ਭੋਜਨ ਦੇ ਕੇ ਚੱਲਿਆ। ਭੋਜਨ ਕਿਉਂ ਕਿਹਾ? ਜਿਵੇਂ ਸਰੀਰ ਭੋਜਨ ਤੋਂ ਬਿਨਾਂ ਰਹਿ ਨਹੀਂ ਸਕਦਾ, ਇਸੇ ਤਰ੍ਹਾਂ ਨਾਮ ਤੋਂ ਬਿਨਾਂ ਤੂੰ ਨਾ ਰਹਿ ਸਕੇ। ਜਿਵੇਂ ਜਿਵੇਂ ਅਸੀਂ ਗੁਰਮੁਖੋ ਰੋਜ਼ਾਨਾ ਪੜ੍ਹਦੇ ਹਾਂ ਸੋਦਰ ਦੀ ਬਾਣੀ, ਆਖਾਂ ਜੀਵਾਂ, ਬੋਲੋ ਆਖਾਂ ਜੀਵਾਂ ਵਿਸਰੈ ਮਰ ਜਾਉ। ਇਸ ਇਹਦਾ ਅਰਥ ਕੀ ਹੈ? ਸਾਡੇ ਸੁਭਾਅ 'ਚ ਸ਼ਾਮਲ ਹੋਣੀ ਚਾਹੀਦੀ ਹੈ ਇਹ ਚੀਜ਼। ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ। ਪਾਤਸ਼ਾਹ ਕਹਿੰਦੇ ਇੱਕ ਇੱਕ ਭੁੱਖ ਉਹ ਹੈ ਜਿਹੜੀ ਦੁੱਖ ਲੈ ਕੇ ਆਉਂਦੀ ਹੈ। ਅਕਸਰ ਗੁਰਮੁਖੋ ਜਿਹੜੀਆਂ ਦੁਨਿਆਵੀ ਭੁੱਖਾਂ ਨੇ ਦੁੱਖ ਲੈ ਕੇ ਆਉਂਦੀਆਂ ਨੇ ਨਾ, ਪਰ ਪਾਤਸ਼ਾਹ ਕਹਿੰਦੇ ਇੱਕ ਭੁੱਖ ਐਸੀ ਹੈ ਜਿਸ ਦਿਨ ਤੈਨੂੰ ਇਹ ਭੁੱਖ ਲੱਗ ਗਈ ਤੇਰੇ ਦੁੱਖ ਚਲੇ ਜਾਣੇ ਹੈ। ਉਤ ਭੁੱਖੈ ਖਾਏ ਚਲੀਐ ਦੁੱਖ। ਬਸ ਤੇਰੇ ਦੁੱਖ ਕਿਉਂ ਨਹੀਂ ਜਾ ਰਹੇ? ਕਿਉਂਕਿ ਤੈਨੂੰ ਸੱਚੇ ਨਾਮ ਦੀ ਭੁੱਖ ਨਹੀਂ ਲੱਗ ਰਹੀ। ਜਿਸ ਦਿਨ ਸੱਚੇ ਨਾਮ ਦੀ ਭੁੱਖ ਲੱਗਣੀ ਸ਼ੁਰੂ ਹੋ ਗਈ, ਉਸ ਦਿਨ ਪਾਤਸ਼ਾਹ ਕਹਿੰਦੇ ਤੇਰੀ ਜ਼ਿੰਦਗੀ ਵਿੱਚੋਂ ਦੁੱਖ ਚਲੇ ਜਾਣੇ ਹੈ। ਬਸ ਅਰਦਾਸ ਕਰਿਆ ਕਰ, ਪਾਤਸ਼ਾਹ ਇਹ ਭੁੱਖ ਦੀ ਦਾਤ ਮੈਨੂੰ ਬਖਸ਼ੋ। ਤੋ ਪਾਤਸ਼ਾਹ ਕਹਿੰਦੇ ਹਰ ਜਸ ਕਰਤ ਸੰਤ ਦਿਨ ਰਾਤ। ਜਿਹੜੇ ਭਾਈ ਸੰਤ ਜਨ ਨੇ ਉਹ ਦਿਨ ਰਾਤ ਹਰੀ ਦਾ ਜਸ ਕਰਦੇ ਹਨ। ਮੈਂ ਗੁਰਮੁਖੋ ਬੇਨਤੀ ਕਰਦਾ ਹੁੰਦਾ, ਕਈ ਵਾਰ ਸੋਚੀਦਾ ਵੀ ਪਕੌੜੇ ਦਿਖਾ ਕੇ ਨਾ ਪਸ਼ੂ ਪੰਛੀ ਨੂੰ ਵੀ ਕਿਤੇ ਲੈ ਜਾਓ। ਚੋਗਾ ਨਹੀਂ ਹੁੰਦਾ ਚੋਗਾ, ਇੱਦਾਂ ਚੋਗਾ ਦਿਖਾ ਕੇ ਪਸ਼ੂ ਪੰਛੀਆਂ ਨੂੰ ਵੀ ਕਿਤੇ ਮਰਜ਼ੀ ਲੈ ਜਾਓ। ਹਰਾ ਚਾਰਾ ਨਹੀਂ, ਹਰਾ ਚਾਰਾ ਦਿਖਾ ਕੇ ਤੁਸੀਂ ਗਾਂ ਨੂੰ ਜਿੰਨੀ ਮਰਜ਼ੀ ਦੂਰ ਲੈ ਜਾਓ, ਗਾਂ ਨੂੰ ਲੈ ਗਾਂ ਹਰਾ ਚਾਰਾ ਦਿਖਾ ਦਿਓ, ਗਾਂ ਤੁਰੀ ਜਾਏਗੀ ਪਿੱਛੇ ਪਿੱਛੇ। ਇੱਦਾਂ ਇੱਦਾਂ ਹੁੰਦਾ ਹੈ ਨਾ। ਖਾਣਾ ਦਿਖਾ ਕੇ ਪਸ਼ੂ ਪੰਛੀਆਂ ਨੂੰ ਵੀ ਕਿਤੇ ਲੈ ਜਾਓ। ਕਦੇ ਇੱਦਾਂ ਤੇ ਨਹੀਂ ਸਿੱਖਾਂ ਦੀ ਹਾਲਤ ਇੱਦਾਂ ਹੋ ਗਈ।
ਵੀ ਲੰਗਰ ਦਿਖਾਓ, ਪਕੌੜੇ ਦਿਖਾਓ, ਕਿਤੇ ਮਰਜ਼ੀ ਲੈ ਜਾਓ, ਨਹੀਂ ਦਿਖਾਓਗੇ ਤੇ ਨਹੀਂ ਆਵਾਂਗੇ। ਕਈ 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 ਵਾਰ ਲੱਗਦਾ ਨਾ ਇੱਦਾਂ ਇੱਦਾਂ ਵੀ ਵੀ ਪਹਿਲਾਂ ਦਿਖਾਓ ਸਾਨੂੰ ਉੱਥੇ ਬਣਾਓਗੇ ਤੁਸੀਂ ਕੀ, ਖੀਰ ਬਣਾਓਗੇ, ਆ ਆਹ ਆਹ ਚੀਜ਼ਾਂ ਬਣਾਓਗੇ ਤਾਂ ਫੇਰ ਫਿਰ ਅਸੀਂ ਆ ਜਾਂਗੇ। ਇਹਦਾ ਭਾਵ ਇਹ ਤਾਂ ਇਹ ਤਾਂ ਪਸ਼ੂ ਬਿਰਤੀ ਹੈ, ਤਾਂ ਇਹ ਤਾਂ ਪਸ਼ੂ ਬਿਰਤੀ ਹੈ ਵੀ ਦਿਖਾਓ ਕੀ ਖਵਾਓਗੇ, ਤੁਹਾਡੇ ਪਿੱਛੇ ਤੁਰ ਪਾਂਗੇ ਪਿੱਛੇ ਪਿੱਛੇ। ਇੱਦਾਂ ਨਹੀਂ ਹੁੰਦਾ। ਸਿੱਖ ਦਾ ਸੰਬੰਧ ਗੁਰੂ ਨਾਲ ਸ਼ਬਦ ਦਾ ਹੈ। ਇਹ ਵੀ ਇੱਕ ਹੋਰ ਚੀਜ਼ ਸਮਝੋ, ਇਹ ਵੀ ਨਹੀਂ ਦੇਖਣਾ ਵੀ ਗਾਉਣ ਵਾਲਾ ਸੁਣਾਉਣ ਵਾਲਾ ਕੌਣ ਹੈ। ਇਹ ਵੀ ਨਹੀਂ ਸਿੱਖ ਨੇ ਦੇਖਣਾ ਵੀ ਗਾਉਣ ਵਾਲਾ ਕੌਣ ਹੈ, ਸੁਣਾਉਣ ਵਾਲਾ ਕੌਣ ਹੈ, ਨਹੀਂ ਦੇਖਣਾ। ਕਿਉਂ ਨਹੀਂ ਦੇਖਣਾ ਜੀ? ਅਸੀਂ ਹੌਸਪੀਟਲ ਵਿੱਚ ਜਾਂਦੇ ਹਾਂ, ਡਾਕਟਰ ਥੋੜ੍ਹਾ ਦੇਖਦੇ ਹਾਂ। ਸਾਨੂੰ ਕੀ ਹੈ, ਮੁਸਲਮਾਨ ਹੋਵੇ, ਕਰਨਾਲ ਦਾ ਰਹਿਣ ਵਾਲਾ ਹੋਵੇ, ਪਾਣੀਪਤ ਦਾ ਰਹਿਣ ਵਾਲਾ ਹੋਵੇ, ਸਾਨੂੰ ਤੇ ਉਹ ਚਾਹੀਦਾ ਜਿਹੜਾ ਦਵਾਈ ਚੰਗੀ ਦਿੰਦਾ ਹੋਵੇ। ਬਾਜ਼ਾਰ ਜਾਂਦੇ ਹਾਂ ਸਬਜ਼ੀ ਲੈਣ ਵਾਸਤੇ, ਅਸੀਂ ਦੁਕਾਨਦਾਰ ਥੋੜ੍ਹਾ ਦੇਖਦੇ ਹਾਂ ਵੀ ਹਿੰਦੂ ਹੈ ਕਿ ਮੁਸਲਮਾਨ ਹੈ, ਨੇੜੇ ਦਾ ਰਹਿਣ ਵਾਲਾ ਕਿ ਦੂਰ ਦਾ ਰਹਿਣ ਵਾਲਾ। ਕੀ ਦੇਖਦੇ ਹਾਂ? ਵੀ ਇਹਦੇ ਕੋਲੇ ਚੀਜ਼ ਚੰਗੀ ਹੈ, ਸਬਜ਼ੀ ਚੰਗੀ ਹੈ, ਇਹੀ ਦੇਖਦੇ ਹਾਂ ਨਾ ਬਸ। ਜਦੋਂ ਅਸੀਂ ਕੀਰਤਨ ਕਥਾ ਸੁਣਦੇ ਉਦੋਂ ਇਹ ਦੇਖਦੇ ਹਾਂ ਵੀ ਦੂਰੋਂ ਆਇਆ ਕਿ ਨੇੜੋਂ ਆਇਆ। ਤੂੰ ਕੀ ਲੈਣਾ ਵੀ ਤੇਰੇ ਭਲਾ ਗੁਆਂਢ ਰਹਿੰਦਾ ਹੋਵੇ, ਇਹਦੇ ਨਾਲ ਕੀ ਸਾਡਾ ਸੰਬੰਧ? ਸਾਡਾ ਸੰਬੰਧ ਹੈ ਗਾਇਆ ਕੀ, ਸਮਾਨ ਭੋਜਨ ਵਿੱਚ ਕੀ ਹੈ। ਜੇ ਗੁਰੂ ਕੀ ਬਾਣੀ ਹੈ ਤੇ ਸੁਣਾਂਗੇ ਬਸ। ਅਸੀਂ ਅਸੀਂ ਸਰੀਰ ਵੱਲ ਨਹੀਂ ਦੇਖਣਾ। ਅੱਜ ਅੱਜ ਕਮੀ ਬਹੁਤ ਵੱਡੀ ਹੋ ਗਈ, ਅੱਜ ਸਾਡੇ ਅੰਦਰ ਬਹੁਤ ਵੱਡੀ ਕਮੀ ਹੈ। ਸਿੱਖ ਜਦੋਂ ਕਥਾ ਕੀਰਤਨ ਵੀ ਸੁਣਦਾ, ਸਰੀਰ ਦੇਖਦਾ ਪਹਿਲਾਂ। ਔਰ ਇਹ ਇਸੇ ਕਰਕੇ ਫਿਰ ਇਹ ਇਹ ਵੀ ਇਹ ਵੀ ਇੱਕ ਸਰੀਰ ਦੀ ਪੂਜਾ ਹੈ। ਇਹ ਕਦੇ ਨਹੀਂ ਦੇਖਣਾ। ਬਸ ਸਾਡਾ ਸੰਬੰਧ ਗੁਰੂ ਕੇ ਸ਼ਬਦ ਨਾਲ ਹੈ, ਗੁਰੂ ਕੀ ਬਾਣੀ ਦੇ ਨਾਲ ਹੈ। ਸੁਣਾਇਆ ਕੀ ਜਾ ਰਿਹਾ ਹੈ, ਗਾਇਆ ਕੀ ਜਾ ਰਿਹਾ ਹੈ, ਸਮਝਾਇਆ ਕੀ ਜਾ ਰਿਹਾ ਹੈ। ਗੁਰੂ ਕੀ ਬਾਣੀ ਗਾਈ ਜਾ ਰਹੀ ਹੈ, ਗੁਰੂ ਕੀ ਬਾਣੀ ਸਮਝਾਈ ਜਾ ਰਹੀ ਹੈ, ਗੁਰੂ ਕੀ ਬਾਣੀ ਦਾ ਸ਼ਬਦ ਗਾਇਆ ਜਾ ਰਿਹਾ ਹੈ। ਬਸ ਮੈਂ ਸੁਣਨਾ ਹੈ। ਹਰ ਜਸ ਕਰਤ ਸੰਤ ਦਿਨ ਰਾਤ, ਹਰ ਹਰ ਔਖਦ ਸਾਧ ਕਮਾਤ। ਕਮਾਤ ਹੁੰਦਾ ਕਮਾਈ, ਪ੍ਰਾਪਤ ਕਰਨਾ, ਹਾਸਲ ਕਰਨਾ, ਕਮਾਈ। ਰੱਬ ਦੇ ਪਿਆਰਿਆਂ ਦੀ ਸਾਧ ਕਮਾਤ, ਸਾਧ ਜਨ ਦੀ ਕਮਾਈ ਕੀ ਹੁੰਦੀ ਹੈ?
ਹਰ ਹਰ ਔਖਦ, ਔਖਦ ਹੁੰਦਾ ਜੀ ਦਵਾਈ, ਹਰ ਹਰ ਨਾਮ ਔਖਦ ਮੁਖ ਦੇਵੈ। ਪਾਤਸ਼ਾਹ ਕਹਿੰਦੇ ਹਰੀ ਦੇ ਨਾਮ ਦੀ ਦਵਾਈ ਇਹੀ ਸੰਤ ਸਾਧ ਜਨਾਂ ਦੀ ਅਸਲ ਕਮਾਈ ਹੁੰਦੀ ਹੈ। ਉਹਨਾਂ ਦੇ ਕੋਲੇ ਕੀ ਹੁੰਦਾ ਹੈ? ਹਰੀ ਦਾ ਨਾਮ ਹੁੰਦਾ ਹੈ, ਪਰਮਾਤਮਾ ਦੀ ਬੰਦਗੀ ਹੁੰਦੀ ਹੈ। ਸਾਧੂ ਦੀ, ਸਿੱਖ ਦੀ ਇਹੀ ਕਮਾਤ ਹੈ, ਇਹੀ ਕਮਾਈ ਹੈ। ਹਰ ਜਨ ਕੈ ਹਰ ਨਾਮ ਨਿਧਾਨ, ਹਰ ਜਨ ਕੈ ਹਰੀ ਦੇ ਜਨਾਂ ਦਾ ਨਿਧਾਨ ਖਜ਼ਾਨਾ ਕੀ ਹੈ? ਹਰੀ ਦਾ ਨਾਮ। ਪਾਰ ਬ੍ਰਹਮ ਜਨ ਕੀਨੋ ਦਾਨ। ਮੰਮੀ ਨੂੰ ਲੱਗੀ ਆ ਸਿਹਾਰੀ। ਪਾਰ ਬ੍ਰਹਮ ਜੀ ਨੇ ਸੰਬੰਧਕ ਹੈ। ਜਨ, ਜਨ ਬਹੁ ਬਚਨ ਹੈ, ਜਨਾਂ ਨੂੰ ਕੀਨੋ ਦਾਨ, ਇਹ ਦਾਨ ਕੀਤਾ ਹੈ। ਦਾਨ ਦਾ ਕੀ ਅਰਥ ਹੈ? ਤਰਸ ਕਰਕੇ ਦਿੱਤੀ ਹੋਈ ਚੀਜ਼। ਦਾਨ ਕੀ ਹੁੰਦਾ ਹੈ ਜੀ? ਦਾਨ ਸਾਡੀ ਮਿਹਨਤ ਨਹੀਂ ਹੁੰਦੀ, ਦਾਨ ਕੋਈ ਸਾਡਾ ਉਦਮ ਨਹੀਂ ਹੁੰਦਾ। ਦਾਨ ਜਦੋਂ ਮਿਲਦਾ ਤਰਸ ਵਿੱਚੋਂ ਮਿਲਦਾ ਹੈ। ਪਾਰ ਬ੍ਰਹਮ ਜੀ ਨੇ ਆਪਣੇ ਜਨਾਂ ਨੂੰ ਇਹ ਨਾਮ ਦਾ ਖਜ਼ਾਨਾ ਦਾਨ ਦਿੱਤਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ, ਮਨ ਤਨ ਰੰਗ ਰਤੇ ਰੰਗ ਏਕੈ। ਫਿਰ ਜਿਨ੍ਹਾਂ ਨੂੰ ਇਹ ਦਾਨ ਵਿੱਚ ਨਾਮ ਦੀ ਦਾਤ ਮਿਲੀ, ਨਿਸ਼ਾਨੀ ਕੀ ਆ ਉਹਨਾਂ ਦੀ? ਮਨ ਤਨ, ਮਨੋ ਤਨੋ ਰੰਗ ਰਤੇ, ਪ੍ਰੇਮ ਰੰਗ ਵਿੱਚ ਰਤੇ ਹੋਏ ਹਨ ਇੱਕ ਦੇ ਰੰਗ ਦੇ ਵਿੱਚ। ਜਿਨ੍ਹਾਂ ਨੂੰ ਪਰਮੇਸ਼ਰ ਦੇ ਕੋਲੋਂ ਇਹ ਨਾਮ ਦਾਨ ਮਿਲਿਆ ਹੈ, ਉਹਨਾਂ ਦਾ ਅਵਸਥਾ ਜੀਵਨ ਕੈਸਾ ਹੈ? ਉਹ ਮਨੋਂ ਉਹ ਤਨੋਂ ਪਰਮੇਸ਼ਰ ਦੇ ਇੱਕ ਨਾਮ ਰੰਗ ਵਿੱਚ ਸਦਾ ਰੰਗੇ ਹੋਏ ਹਨ। ਨਾਨਕ ਜਨ ਕੈ ਬਿਰਤ ਬਬੇਕੈ। ਤੇ ਪਤਾ ਕਿਵੇਂ ਲੱਗਦਾ ਵੀ ਇਹ ਨਾਮ ਦੇ ਵਿੱਚ ਰੰਗਿਆ ਹੋਇਆ? ਕਹਿਣ ਲੱਗੇ ਉਹਨਾਂ ਦੀ ਬਿਰਤੀ ਵਿੱਚ ਵਿਵੇਕ ਆ ਜਾਂਦਾ ਹੈ, ਚੰਗੇ ਤੇ ਮਾੜੇ ਦਾ ਪਤਾ ਲੱਗ ਜਾਂਦਾ ਹੈ। ਵਿਵੇਕ ਬਿਰਤੀ ਕਿਹੜੀ ਹੁੰਦੀ ਹੈ ਜੀ? ਚੰਗੇ ਤੇ ਮਾੜੇ ਦੀ ਪਹਿਚਾਣ। ਅਰਥ ਕੀ ਬਣਿਆ ਬਿਰਤ ਵਿਵੇਕ ਦਾ? ਸੌਖਾ ਜਿਹਾ ਅਰਥ ਲਾ ਲਈਏ। ਇਹ ਸੋਚਣਾ ਵੀ ਮੇਰੀਆਂ ਅੱਖਾਂ ਕਾਹਦੇ ਲਈ ਬਣਾਈਆਂ ਪਰਮਾਤਮਾ ਨੇ? ਗੰਦਗੀ ਦੇਖਣ ਲਈ ਬਣਾਈਆਂ ਜਾਂ ਜੋ ਦਿਸੈ ਸੋ ਤੇਰਾ ਰੂਪ, ਇਸ ਲਈ ਬਣਾਈਆਂ? ਮੇਰਾ ਸਰੀਰ ਪਰਮਾਤਮਾ ਨੇ ਕਿਸ ਲਈ ਬਣਾਇਆ? ਖਾ ਖਾ ਕੇ ਭਰਨ ਲਈ ਬਣਾਇਆ ਜਾਂ ਪਰਮਾਤਮਾ ਦਾ ਸਿਮਰਨ ਤੇ ਸੇਵਾ ਕਰਨ ਲਈ ਬਣਾਇਆ? ਇਹ ਸੋਚਣਾ। ਮੇਰੇ ਕੰਨ ਵਾਹਿਗੁਰੂ ਨੇ ਕਿਉਂ ਬਣਾਏ ਨੇ?
ਮੈਂ ਕਾਹਦੇ ਲਈ ਸੰਸਾਰ ਉੱਤੇ ਆਇਆ ਹਾਂ? ਇਹ ਇਹ ਸਭ ਕੁਝ ਇਹ ਸੋਚਣਾ ਨਾ, ਕਿਉਂ, ਕੀ ਤੇ ਕਿਵੇਂ, ਇਹਨੂੰ ਕਹਿੰਦੇ ਨੇ ਵਿਵੇਕ ਬਿਰਤੀ ਗੁਰਮੁਖੋ। ਹਰ ਚੀਜ਼ ਦੇ ਪਿੱਛੇ ਕਿਉਂ ਹੈ, ਕੀ ਹੈ ਤੇ ਕਿਵੇਂ ਹੈ, ਇਹ ਤਿੰਨ ਚੀਜ਼ਾਂ ਸਾਡੇ ਹਰ ਕਰਮ ਦੇ ਪਿੱਛੇ ਹੋਣੀਆਂ ਚਾਹੀਦੀਆਂ ਨੇ। ਇਹਨੂੰ ਕਹਿੰਦੇ ਨੇ ਵਿਵੇਕ ਬਿਰਤੀ। ਇਹ ਜਿਹੜੀ ਵਿਵੇਕ ਬਿਰਤੀ ਹੈ ਨਾ, ਹਰ ਇੱਕ ਕਦਮ ਪੁੱਟਣਾ ਬਾਅਦ ਵਿੱਚ, ਪਹਿਲਾਂ ਸੋਚਣਾ। ਜਿਹਨੂੰ ਪਾਤਸ਼ਾਹ ਨੇ ਕਿਹਾ, ਲੰਮੀ ਨਦਰ ਨਿਹਾਲੀਏ ਤਾਂ ਕਾਇਤਕ ਮਿਲੈ ਸਜਾਈ। ਲੰਮੀ ਨਜ਼ਰ ਦਾ ਅਰਥ ਕੀ ਹੁੰਦਾ? ਸੋਚਣਾ ਪਹਿਲਾਂ ਮੈਂ ਕੀ ਕਰ ਰਿਹਾ ਹਾਂ। ਵਿਵੇਕ ਬਿਰਤੀ, ਹਰ ਕਰਮ ਦੇ ਪਿੱਛੇ ਗੁਰੂ ਦੀ ਸੋਚ ਹੋਣੀ। ਪਾਤਸ਼ਾਹ ਕਹਿੰਦੇ ਭਾਈ ਜਿਹੜੀ ਇਹ ਵਿਵੇਕ ਬਿਰਤੀ ਹੈ, ਇਹ ਕੇਵਲ ਪਰਮਾਤਮਾ ਦੇ ਸੰਤ ਜਨਾਂ ਦੇ ਕੋਲ, ਸਤਸੰਗੀ ਜਨਾਂ ਦੇ ਕੋਲ, ਗੁਰੂ ਕੇ ਸਿੱਖਾਂ ਦੇ ਕੋਲ ਹੁੰਦੀ ਹੈ। ਮਨ ਤਨ ਰੰਗ ਰਤੀ ਰੰਗ ਏਕੈ, ਨਾਨਕ ਜਨ ਕੈ ਬਿਰਤ ਬਿਬੇਕੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।